ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੀਸਰੀ ਜੋਤ ਹਨ ਗੁਰਨਾਨਕ ਜੋਤੀ ਦਾ ਤੀਸਰਾ ਟਿਕਾਣਾ ਤੀਜਾ ਮਹਿਲ ਹਨ ਮਹੱਲਾ ਤੀਜਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰ ਕੇ ਗਾਲਬਨ 24 ਸੋਧੀ ਵਿਸਾਖ ਨੂੰ ਆਪ ਜੀ ਦਾ ਜਨਮ ਤੇਜ ਭਾਨ ਜੀ ਦੇ ਘਰ ਮਾਤਾ ਲਖਮੀ ਜੀ ਦੀ ਕੁੱਖੋਂ ਹੋਇਆ ਬਚਪਨ ਤੋਂ ਹੀ ਆਪ ਦੀਆਂ ਬਿਰਤੀਆਂ ਧਾਰਮਿਕ ਸੰਤ ਤੇ ਧਰਮ ਦੀ ਤਲਾਸ਼ ਸੱਚ ਦੀ ਤਲਾਸ਼ ਆਪ ਦੇ ਪ੍ਰਾਣਾ ਦਾ ਆਧਾਰ ਸੀ ਹਰ ਪਾਸੇ ਦ੍ਰਿਸ਼ਟੀ ਸੱਚ ਨੂੰ ਟੋਲਣ ਦੀ ਹੀ ਸੀ ਔਰ ਇਸੇ ਸੱਚ ਦੀ ਟੋਲ ਨੇ ਆਪ ਨੂੰ ਗਾਲਬਨ 22 ਦਫਾ ਹਰੀਦوار ਦੀ ਯਾਤਰਾ ਕਰਾਈ ਬਾਰ ਬਾਰ ਆਪ ਤੀਰਥ ਯਾਤਰੀਆਂ ਦੇ ਨਾਲ ਤੀਰਥਾਂ ਦਾ ਰਟਨ ਕਰਦੇ ਰਹੇ ਗੰਗਾ ਇਸ਼ਨਾਨ ਕਰਕੇ ਵਾਪਸ ਆਉਂਦੇ ਰਹੇ ਲੇਕਿਨ ਮਨ ਦੇ ਵਿੱਚ ਜੋ ਇੱਕ ਤਲਬ ਸੀ ਪ੍ਰਾਣਾ ਦੇ ਵਿੱਚ ਜੋ ਇੱਕ ਖਿੱਚ ਸੀ ਆਤਮਾ ਦੇ ਵਿੱਚ ਜੋ ਇੱਕ ਲਗਨ ਸੀ ਪੂਰਤੀ ਨਹੀਂ ਹੋ ਰਹੀ ਸੀ ਇੱਕ ਦਿਨ ਹਰੀਦਵਾਰ ਤੋਂ ਵਾਪਸ ਆਂਦਿਆਂ ਆਪ ਦੇ ਕਦਮਾਂ ਦੀਆਂ ਰੇਖਾਂ ਨੂੰ ਚਰਨਾਂ ਦੀ ਰੇਖਾ ਨੂੰ ਇੱਕ ਬ੍ਰਾਹਮਣ ਨੇ ਵੇਖਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਪਦਮ ਕਿਸੇ ਪਰਮਪੁਰਖ ਦੇ ਚਰਨਾਂ ਦੇ ਝਾਉਂਦਾ ਹੈ ਪਦਮ ਕਿਸੇ ਅਵਤਾਰੀ ਪੁਰਸ਼ ਦੇ ਚਰਨਾਂ ਵਿੱਚ ਆਉਂਦਾ ਹੈ ਆਪ ਤੇ ਕੋਈ ਅਵਤਾਰੀ ਪੁਰਸ਼ मालूम ਹੁੰਦੇ ਸਤਗੁਰੂ ਕਹਿਣ ਲੱਗੇ ਨਹੀਂ ਮੈਂ ਇੱਕ ਯਾਤਰੀ ਹਾਂ ਤੀਰਥ ਯਾਤਰੀ ਸੱਚ ਦਾ ਡੂੰਡਾਉ ਸੱਚ ਦੀ ਤਲਾਸ਼ ਕਰਨ ਆਉਂਦਾ ਦਿਨ ਬੀਤਦੇ ਗਏ ਮਹੀਨੇ ਬੀਤਦੇ ਗਏ ਸਾਲ ਲੰਘਦੇ ਗਏ ਸੱਚ ਦੀ ਤਲਬ ਵੀ ਵੱਧਦੀ ਗਈ ਸੱਚ ਦੀ ਖਿੱਚ ਵੀ ਵੱਧਦੀ ਗਈ ਸੱਚ ਦੀ ਤਲਾਸ਼ ਵੀ ਅੰਦਰੋਂ ਇੱਕ ਮਹਾਨ ਉਮੰਗ ਦੇ ਰਾਹੀਂ ਪ੍ਰਗਟ ਹੁੰਦੀ ਗਈ ਆਖਰ ਇੱਕ ਦਿਨ ਆਪ ਜੀ ਦੇ ਭਤੀਜੇ ਦੀ ਪਤਨੀ ਆਪ ਜੀ ਦੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਦੇ ਮੁਖਾਰਬਿੰਦ ਤੋਂ ਗੁਰਨਾਣਕ ਦੇਵ ਜੀ ਮਹਾਰਾਜ ਦਾ ਇੱਕ ਕਲਾਮ ਸੁਣਿਆ ਕਲਮ ਸੀ ਏ ਮੋਤੀ ਤਮੰਦਰ ਉਸਰੇ ਰਤਨੀ ਤਾ ਹੋਏ ਜੜਾ ਕੁਸਕੂਰ ਕੁੰਗੂ ਅਗਰ ਚੰਦਨ ਲੀਪ ਆਵੇ ਜਾਓ ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ ਇਸ ਸ਼ਬਦ ਦਾ ਜਾ ਇਤਨੇ ਇਕਾਗਰ ਚੇਤਨਾਲ ਹੋ ਰਿਆ ਸੀ ਗੁਰੂ ਅਮਰਦਾਸ ਜੀ ਮਹਾਰਾਜ ਸੁਣ ਕੇ ਮਸਤ ਹੋਏ ਇਕਦਮ ਆਪਣੀ ਨੂ ਰਾਣੀ ਕੋਲ ਗਏ ਤੇ ਆਖਿਆ ਬੈਠਾ ਪੁੱਤਰੀ ਇਹ ਕਿਸ ਦਾ ਕਲਾਮ ਪੜ ਰਹੀ ਹੈ ਇਹ ਕਿਸ ਦੀ ਬਾਣੀ ਪੜ ਰਹੀ ਹੈ ਤਾਂ ਬੀਬੀ ਅਮਰੋ ਕਹਿਣ ਲੱਗੀ ਪਿਤਾ ਜੀ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ ਇਹ ਉਹਨਾਂ ਦੇ ਅੰਮ੍ਰਿਤਮਈ ਬਚਨ ਨੇ ਜਿਨ੍ਹਾਂ ਦੀ ਗੱਦੀ ਦੇ وارث ਅੱਜਕੱਲ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਸ ਸ਼ਬਦ ਬਾਣ ਦੀ ਤਰ੍ਹਾਂ ਝੋਟ ਕਰ ਗਿਆ ਇਸ ਸ਼ਬਦ ਦੀ ਝੋਟ ਨੇ ਆਪ ਨੂੰ ਗੁਰੂ ਦੀ ਤਲਾਸ਼ ਤੇ ਮਜਬੂਰ ਕਰ ਦਿੱਤਾ ਆਪ ਪਹੁੰਚੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨ ਹਜ਼ੂਰੀ ਵਿੱਚ ਸੰਬੰਧ ਤੇ ਆਪ ਕੁੜਮ ਨੇ ਲੇਕਿਨ ਕੁੜਮਾਚਾਰੀ ਨੂੰ ਇੱਕ ਪਾਸੇ ਰੱਖ ਕੇ ਸਿੱਖੀ ਤੇ ਗੁਰੂ ਦੇ ਰਿਸ਼ਤੇ ਨੂੰ ਤਰਜੀਹ ਦਿੱਤੀ ਆਪ ਭਾਵੇਂ ਉਮਰ ਦੇ ਵਿੱਚ ਵੱਡੇ ਸਨ ਪਰ ਆਪਣਾ ਮਸਤਕ ਆਪਣੇ ਤੱਥਾ ਕਥਤ ਕੁੜਮ ਲੇਕਿਨ ਦੋ ਜਹਾਨ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ ਤੇ ਰੱਖ ਦਿੱਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਉਸ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਾਹਮਣੇ ਕਸਵਟੀਆਂ ਰੱਖਦੇ ਗਏ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣੇ ਦੇ ਸਾਹਮਣੇ ਰੱਖੀਆਂ ਸਨ ਤੇ ਲਹਿਣਾ ਗੁਰੂ ਅੰਗਦ ਬਣਿਆ ਸੀ ਦਰਸਲ ਕਸਵਟੀ ਇਸ ਗੱਲ ਦੀ ਹੈ ਕਿ ਜਿੱਥੇ ਸ਼ਬਦ ਗੁਰੂ ਨੇ ਢਿਕਣਾ ਹੈ ਕਮ ਸੇ ਕਮ ਹਿਰਦਾ ਤੇ ਉਸ ਢੰਗ ਦਾ ਚਾਹੀਦਾ ਔਰ ਹਕੀਕਤ ਹੈ ਸ਼ਬਦ ਟਿਕਿਆ ਲੈਣਾ ਗੁਰੂ ਅੰਗਦ ਬਣਿਆ ਗੱਲ ਸਾਰੀ ਸ਼ਬਦ ਦੀ ਗੱਲ ਸਾਰੀ ਜੋਤ ਦੀ ਗੱਲ ਸਾਰੀ ਫਲਸਫੇ ਦੀ ਔਰ ਵਿਚਾਰ ਦੀ ਦਿਨ ਰਾਤ ਆਪ ਸੇਵਾ ਵਿਚ ਲੀਨ ਸੇਵਾ ਸਿਮਰਨ ਦੀ ਮੂਰਤੀ ਅੰਮ੍ਰਿਤ ਵੇਲੇ ਉਠਣਾ ਵਿਆਸਾ ਤੋਂ ਗਾਗਰ ਪਾਣੀ ਦੀ ਭਰ ਕੇ ਲੈਣੀ ਆਪਣੇ ਪ੍ਰਾਣਾ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਣਾ ਦਿਨ ਭਰ ਸਾਧ ਸੰਗਤ ਦੀ ਲੰਗਰ ਪਾਣੀ ਨਾਲ ਸੇਵਾ ਕਰਨੀ ਲਖਣੀਆਂ ਭੜਨੀਆਂ ਤੱਪੜ ਝਾੜਨੇ ਪਾਣੀ ਢੋਣਾ ਇਹ ਆਪ ਦੀ ਸੁਭਾਅ ਦੇ ਚ ਰਚ ਗਿਆ ਸੇਵਾ ਦੀ ਆਪ ਮੂਰਤੀ ਹੋ ਗਏ ਸਿਮਰਨ ਦੇ ਆਪ ਪੁੰਜ ਹੋ ਗਏ ਸਮਾਂ ਇਸ 당 ਲਾਲ ਬਤੀਤ ਹੁੰਦਾ ਗਿਆ ਇੱਕ ਦਿਨ ਆ ਅੱਧੀ ਰਾਤ ਨੂੰ ਉੱਠ ਕੇ ਜਦ ਜਾ ਰਹੇ ਨੇ ਬਿਆਸਾ ਤੇ ਵਾਪਸੀ ਤੇ ਜਦ ਪਾਣੀ ਦੀ ਗਾਗਰ ਭਰ ਕੇ ਲਿਆ ਤਾਂ ਜੁਲਾਹੇ ਦੇ ਬਣੇ ਇੱਕ ਖੱਡ ਦੇ ਚ ਜਿਹਦੇ ਚੁਸਨੇ ਖੱਡੀ ਲਾਈ ਸੀ ਕਪੜਾ ਬੁੰਨਦਾ ਸੀ ਗਿਰ ਗਿਆ ਜੁਲਾਹਾ ਚੌਕਿਆ ਪਤਾ ਨਹੀਂ ਇਸ ਅੱਧੀ ਰਾਤ ਨੂੰ ਕੌਣ ਹੋਵੇਗਾ ਜੁਲਾਹੀ ਕਹਿ ਲਗੀ ਫਿਕਰ ਨਾ ਕਰੋ ਉਹ ਇਸ ਸਮੇਂ ਤੇ ਅੱਧੀ ਰਾਤ ਨੂੰ ਭਟਕਣ ਵਾਲਾ ਉਹ ਅਮਰੋ ਨਿਥਾਵਾਂ ਹੀ ਹੋਵੇਗਾ ਬੋਲ ਅਮਰੋ ਨਿਥਾਵਾਂ ਕਰਦੇ ਰਹਿ ਸੇਵਾ ਕਰਦੇ ਰਹਿ ਸਿਮਰਨ ਤੇ ਅਜੇ ਗੁਰੂ ਨਾਨਕ ਦੀ ਚੋਤ ਨੇ ਹਿਰਦੇ ਵਿੱਚ ਆ ਕੇ ਵਾਸਾ ਕੀਤਾ ਉਹ ਅਮਰੋ ਨੇ ਥਾਵਾ ਗੁਰੂ ਅਮਰਦਾਸ ਜੀ ਮਹਾਰਾਜ ਬਣੇ ਨਿਥਾਵਿਆਂ ਦੀ ਥਾ ਨਿਮਾਣਿਆਂ ਦੇ ਮਾਣ ਨਿਉਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਨਿਗਤਿਆਂ ਦੀ ਗਤ ਨਿਪਤਿਆਂ ਦੀ ਪਤ ਸਾਰੇ ਵਰ ਤੇ ਸਰਵ ਸ਼ਕਤੀਆਂ ਦੇ ਨਾਲ ਆਪ ਸੰਪੰਨ ਹੋਵੇ ਆਪ ਗੱਦੀ ਤੇ ਬਿਰਾਜਮਾਨ ਹੁੰਦੇ ਆਈਏ ਧਾਰਮਿਕ ਦੁਨੀਆ ਵਿੱਚ ਤੇ ਸਮਾਜਿਕ ਦੁਨੀਆ ਵਿੱਚ ਕ੍ਰਾਂਤੀ ਲਾਉਣ ਦਾ ਬਾਇਸ ਬਣਿਆ। ਹਿੰਦੁਸਤਾਨ ਵਰਨਵੰਡ ਦੀ ਵੰਡ ਦੇ ਵਿੱਚ ਗਰਖ ਹੋਇਆ ਪਿਆ ਸੀ। ਜਾਤ ਪਾਤ ਦੇ ਬੰਧਨਾਂ ਦੇ ਵਿੱਚ ਜਕੜਿਆ ਹੋਇਆ ਸੀ। ਛੂਆ ਛਾਤ ਦੀ ਮਾਰ ਹੇਟ ਆਇਆ ਹੋਇਆ ਸੀ। ਤੇ ਇਸਤਰੀ ਜਾਤੀ ਦਾ ਜ਼ੁਲਮ ਤੇ ਕਥਨ ਤੋਂ ਵੀ ਪਰੇ ਹੈ। ਜੋ ਇਸਤਰੀ ਜਾਤੀ ਤੇ ਹੋ ਰਿਆ ਸੀ ਤਸ਼ੱਦਦ ਜੋ ਹੋ ਰਿਆ ਸੀ ਜ਼ੁਲਮ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਮਾਮ ਚਲੀਆਂ ਆ ਰੀਆਂ ਬੋਸੀ ਦਾ ਰਸਮੋ ਰਿਵਾਜ ਦੀਆਂ ਧਜੀਆਂ ਉਡਾ ਦਿੱਤੀਆਂ ਆਪਨੇ ਸਭ ਤੋਂ ਪ੍ਰਥਮ ਵਰਣਵੰਡ ਖਤਮ ਕਰ ਦਿੱਤੀ ਔਰ ਵਰਣਵੰਡ ਨੂੰ ਖਤਮ ਕਰਨ ਦਾ ਬੜਾ ਸੋਹਣਾ ਵਸੀਲਾ ਆਪਨੇ ਬਣਾਇਆ ਕਿ ਹਰ ਇੱਕ ਨੂੰ ਪਹਿਲੇ ਪੰਗਤ ਵਿੱਚ ਬੈਠਣਾ ਪਏਗਾ ਲੰਗਰ ਛਕਣਾ ਪਏਗਾ ਬਾਅਦ ਵਿੱਚ ਉਸ ਨੂੰ ਸੰਗਤ ਨਸੀਬ ਹੋਵੇਗੀ ਸਾਡੀ ਸੰਗਤ ਨਸੀਬ ਹੋਵੇਗੀ ਸਾਡੇ ਦਰਸ਼ਨ ਨਸੀਬ ਹੋਣਗੇ ਲੰਗਰ ਬਣਾਉਣ ਵਾਲੇ ਵੀ ਵਰਨਵੰਡ ਤੋਂ ਪਰੇ ਸਨ ਜਾਤ ਪਾਤ ਤੋਂ ਨਿਆਰੇ ਸਨ ਲੰਗਰ ਬਣਾਉਣ ਵਾਲੇ ਔਰ ਵੰਡਣ ਵਾਲੇ ਇਨ੍ਹਾਂ ਹੀ ਚੱਲੀ ਆ ਰਹੀਆਂ ਬੋ ਸਿੱਧਾ ਰਸਮੋ ਰਿਵਾਜ ਤੋਂ ਬਾਲਾਤਰ ਹੋ ਚੁਕੇ ਸਨ ਇੱਕ ਹੀ ਪੰਗਤ ਵਿੱਚ ਬੈਠ ਕੇ ਤੇ ਭੋਜਨ ਛਕਣਾ ਲੰਗਰ ਛਕਣਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰੀਕੇ ਦੇ ਨਾਲ ਜਾਤ ਪਾਤ ਦੇ ਵਿਤਕਰੇ ਤੇ ਵਰਨ ਭੇਦ ਮਿਟਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬੰਦਾ ਬੰਦੇ ਦੇ ਨੇੜੇ ਆਵੇ ਜਿਹੜੀਆਂ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲੋਂ ਤੋੜਦੀਆਂ ਨੇ ਉਹ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲ ਨਹੀਂ ਜੋੜ ਸਕਣਗੀਆਂ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਜਿਹੜੀ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਲਿਆ ਉਹ ਵਿਚਾਰ ਫਿਰ ਮਨੁੱਖ ਨੂੰ ਰੱਬ ਦੇ ਵੀ ਨੇੜੇ ਲਿਆਉਂਦੀ ਹੈ ਪ੍ਰਮਾਤਮਾ ਦੇ ਵੀ ਨੇੜੇ ਲਿਆਉਂਦੀ ਹੈ ਤੇ ਜਿਸ ਵਿਚਾਰ ਦਾ ਸਕਦਾ ਬੰਦਾ ਬੰਦੇ ਦੇ ਨੇੜੇ ਨਹੀਂ ਆ ਸਕਦਾ ਉਹ ਬੰਦਾ ਰੱਬ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਉਹ ਪ੍ਰਮਾਤਮਾ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਤੂੰ ਮਖਲੂਕ ਵਿੱਚ ਨੇੜਤਾ ਪੈਦਾ ਕਰਨ ਦੀ ਖਾਤਰ ਆਪਨੇ ਇੱਕੋ ਹੀ ਪੰਗਤ ਤੇ ਇੱਕੋ ਹੀ ਸੰਗਤ ਦਾ سلسلہ ਰਾਜ ਕੀਤਾ ਵਰਨ ਬੰਦ ਜਾਤ ਪਾਤ ਦੇ ભેਦ ਆਪਨੇ ਦੂਰ ਕੀਤੇ ਆਪਨੇ ਵਿਧਵਾ ਵਿਆਹ ਦੀ ਪ੍ਰਥਾ ਵੀ ਰਾਜ ਕੀਤੀ ਸਾਡੇ ਰੇਸ਼ ਦੇ ਵਿੱਚ ਐਸਾ ਸੀ ਕਿ ਬਾਲ ਵਿਧਵਾਵਾਂ ਦਾ ਢੇਰ ਲੱਗ ਗਿਆ ਸੀ ਔਰ ਵਿਧਵਾ ਨੂੰ ਬੂਸਰਾ ਘਰ ਬਸਾਣ ਦੀ ਇਜਾਜ਼ਤ ਨਹੀਂ ਸੀ ساری ਜ਼ਿੰਦਗੀ ਤੜਪ ਕੇ ਕੱਟਣੀ ਪੈਂਦੀ ਸੀ ساری ਜ਼ਿੰਦਗੀ ਰੋ ਕੇ ਕੱਟਣੀ ਪੈਂਦੀ ਸੀ ਔਰ ਬਾਲ ਵਿਧਵਾ ਇਤਨਾ ਲੰਬਾ ਜੀਵਨ ਤਨਹਾ ਕੱਟਣਾ ਪੈਂਦਾ ਸੀ ساری ਜ਼ਿੰਦਗੀ ਦੋਜ਼ਖ ਤੇ ਨਰਕ ਬਣੀ ਹੋਈ ਸੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰ੍ਹਾਂ ਦੀ ਦੋਜ਼ਖਈ ਜ਼ਿੰਦਗੀ ਨੂੰ ਸਵਰਗ ਦੇ ਵਿੱਚ ਜੰਨਤ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਆਪਨੇ ਵਿਧਵਾ ਵਿਆਹ ਦੀ ਪ੍ਰਥਾ ਜਾਰੀ ਕੀਤੀ। ਦੂਸਰਾ ਸੜੇ ਰੇਸ ਦੇ ਚ ਸਤੀ ਪ੍ਰਥਾ ਸੀ। ਪਤੀ ਮਰ ਗਿਆ। ਤੋ ਅਕਸਰ ਨਾਰੀਆਂ ਨੂੰ ਜ਼ਿੰਦਾ ਹੀ ਚਿਤਾ ਦੇ ਚ ਜਲਣਾ ਪੈਂਦਾ ਸੀ। ਮਹਾਰਾਜ ਨੇ ਆਵਾਜ਼ ਬੁਲੰਦ ਕੀਤੀ। ਸਤੀਆਂ ਇਹ ਨ ਆਖੀਆਂ ਜੋ ਮੜੀਆਂ ਲਗ ਜਲਨ। ਸਤਿਆਂ ਸੇ ਨਾਨਕਾ ਜੋ ਬਿਰਹੇ ਚੋਟ ਮਰਨ ਇਸਤਰੀ ਜਾਤੀ ਨੂੰ ਬਕਾਇਦਾ ਪਰਦਾ ਦਿੱਤਾ ਗਿਆ ਸੀ ਵੀ ਇਹ ਪਰਦੇ ਦੇ ਚ ਰਵੇ ਇਹਨੂੰ ਢੱਕ ਕੇ ਰੱਖਣਾ ਜੈਸੇ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ ਇਸਤਰੀ ਨੂੰ ਵੀ ਛੁਪਾ ਕੇ ਰੱਖੋ ਤੁਝ ਇਸਤਰੀ ਨੂੰ ਛੁਪਾ ਕੇ ਰੱਖੋ ਤੇ ਇਹਦੇ ਪਿੱਛੇ ਇੱਕ ਕਾਰਨ ਹੈ ਧਨ ਨੂੰ ਛੁਪਾ ਕੇ ਰੱਖਣਾ ਕਿਉਂ ਜਗਤ ਦੇ ਚ ਚੋਰ ਨੇ ਤੇ ਰੂਪ ਨੂੰ چھਪਾ ਕੇ ਰੱਖਣਾ ਹੈ ਕਿਉਂ ਜਗਤ ਵਿੱਚ ਯਾਰ ਨੇ ਬੇਸ਼ਰਮ ਲੋਗ ਨੇ ਤੂੰ ਚਾਹੀਦਾ ਤੇ ਐਸਾ ਸੀ ਕਿ ਜਿਹੜੇ ਬੇਸ਼ਰਮ ਲੋਗ ਨੇ ਉਹ ਆਪਣੀ ਅੱਖਾਂ ਤੇ ਸ਼ਰਮ ਦਾ ਪਰਦਾ ਪਾਣ ਲੇਕਿਨ ਇਸਤਰੀ ਜਾਤ ਨੂੰ ਪਰਦਾ ਪਹਿਨਾ ਦਿੱਤਾ ਗਿਆ ਔਰ ਕਿਸੇ ਹੱਦ ਤੱਕ ਪਰਦਾ ਇਸਲਾਮ ਵਿੱਚ ਸ਼ਰਅ ਦਾ ਐਸਾ ਹੈ ਅਲਾ ਬਾਦ ਦੇ ਹੋ ਗੁਜ਼ਰੇ ਸੈਸ਼ਨ ਜੱਜ ਅਕਬਰ ala wade ਉਹਨਾਂ ਦਾ ਇੱਕ ਬੜਾ ਕੀਮਤੀ ਸ਼ੇਰ ਆਪ ਕਹਿੰਨੇ بے ਪਰਦਾ ਆਜ ਜੋ ਨਜ਼ਰ ਆਈ ਚੰਦ ਬੇਬੀਆਂ ਅਕਬਰ ਜ਼ਮੀਂ ਮੇ ਗੈਰਤ ਕੌਮੀ ਸੇ ਗੜ ਗਿਆ ਮੈਂਨੇ ਕਹਾ ਕਿ ਆਪ ਕਾ ਪਰਦਾ ਉਹ ਕਿਆ ਹੁਆ ਕਹਿਨੇ ਲਗੇ ਕਿ ਅਕਲ ਤੇ ਮਰਦਾਂ ਕੀ ਪੜ ਗਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਪਰਦੇ ਦੀ ਧਜੀਆਂ ਉਡਾਈਆਂ ਨੇ ਬਗਤ ਕਬੀਰ ਜੀ ਮਹਾਰਾਜ ਦੇ ਵੀ ਬਚਨ ਨੇ ਆਪ ਕਹਿੰਦੇ ਨੇ ਰਹੁ ਰਹੁਰੀ ਬਹੂਰੀਆ ਘੁੰਗਟ ਜਿਨ ਕਾੜੇ ਅੰਤ ਕੀ ਬਾਤ ਲਹੇਗੀ ਨਾ ਆਂਡੇ ਘੁੰਗਟ ਤੇਰੋ ਤੂ ਉਪਰ ਸਾਚੇ ਹਰ ਗੁਣ ਗਾਏ ਕੁਦੇ ਅਰ ਨਾਚੇ ਜਦ ਮੁਖੜੇ ਤੇ ਸੱਚ ਦਾ ਘੁੰਗਟ ਹੈ ਤੋ ਕਪੜੇ ਦੇ ਘੁੰਡ ਦੀ ਲੋੜ ਨਹੀਂ ਤੂੰ ਕੁਦ-ਕੁਦ ਕੇ ਨੱਚ ਪ੍ਰਮਾਤਮਾ ਦਾ ਨਾਮ ਜਪ ਸੰਗਤ ਦੀ ਸੇਵਾ ਕਰ ਸਿਮਰਨ ਕਰ ਤੂੰ ਕਪੜੇ ਦੇ ਗੁੰਢ ਦੇ ਚ ਆ ਕੇ ਕਿਦਰੇ ਆਪਣੀ ਜ਼ਿੰਦਗੀ ਅਜਾਈ ਨਾ गवा ਬੈਠੀਂ ਚਿਹਰੇ ਤੇ ਸੱਚ ਦਾ ਗੁੰਢ ਚਾਹੀਦਾ ਹੈ ਸ਼ਰਮ ਦਾ ਗੁੰਢ ਚਾਹੀਦਾ ਹੈ ਹਯਾ ਦਾ ਗੁੰਢ ਚਾਹੀਦਾ ਤੂੰ ਪਰਦੇ ਦੀ ਪ੍ਰਥਾ ਨੂੰ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਖਤਮ ਕੀਤਾ ਵਰਣ ਵੰਡ ਨੂੰ ਖਤਮ ਕੀਤਾ ਜਾਤ ਪਾਤ ਦੇ ਵਿਤਕਰਿਆਂ ਨੂੰ ਖਤਮ ਕੀਤਾ ਤੇ ਰਾਣਾ ਤੇ ਰੰਗ ਦਾ ਜਿਹੜਾ ਵਿਤਕਰਾ ਸੀ ਗਰੀਬ ਤੇ ਅਮੀਰ ਦੇ ਵਿਚਕਾਰ ਜਿਹੜੀ ਦੀਵਾਰ ਸੀ ਆਪਨੇ ਉਸ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਮਿਸਾਲ ਹੈ ਇਤਿਹਾਸਕ ਕਿ ਮੁਗਲ ਆਜ਼ਮ ਅਕਬਰ ਜਲਾਲਉਦੀਨ ਆਪ ਦੇ ਦਰਸ਼ਨ ਕਰਨ ਲਈ ਗੋਬਿੰਦ왈 ਸਾਹਿਬ ਆਏ ਤਾਂ ਚੌਕਦਾਰ ਨੇ ਗੁਰਦੇਵ ਦੇ ਚਰਨਾਂ ਦੇ ਵਿੱਚ ਹਾਜ਼ਰ ਹੋ ਕੇ ਆਖਿਆ ਮਹਾਰਾਜ ਮੁਗਲ ਆਜ਼ਮ ਆਏ ਨੇ ਹਿੰਦੁਸਤਾਨ ਦੇ ਸ਼ਹਿਨशाह ਆਏ ਨੇ ਜਲਾਲਉਦੀਨ ਅਕਬਰ ਆਏ ਨੇ ਸਤਗੁਰੂ ਕਹਿਣ ਲੱਗੇ ਸਾਡੀ ਬਣਾਈ ਹੋਈ ਮਰਿਆਦਾ ਸਾਰਿਆਂ ਲਈ ਇੱਕ ਹੈ ਕਹੇ ਦੋ ਅਕਬਰ ਨਾ ਪਹਿਲੇ ਪੰਗਤ ਵਿੱਚ ਬੈਠੇ ਫਿਰ ਸੰਗਤ ਨਸੀਬ ਹੋਵੇਗੀ ਸਾਡੇ ਦਰਸ਼ਨ ਉਸੇ ਨੂੰ ਨਸੀਬ ਆਉਂਦੇ ਨੇ ਜੋ ਪਹਿਲੇ ਪੰਗਤ ਵਿੱਚ ਬੈਠਦਾ ਹੈ ਤੋ ਅਕਬਰ ਸੰਗਤ ਦੀ ਲਾਲਸਾ ਕਰਕੇ ਪੰਗਤ ਵਿੱਚ ਬੈਠ ਕੇ ਉਹੀ ਛਕਿਆ ਜੋ ਬਾਕੀ ਛਕ ਰਏ ਸਨ ਉੱਥੇ ਹੀ ਬੈਠੇ ਜਿੱਥੇ ਬਾਕੀ ਬੈਠੇ ਸਨ ਲੇਕਿਨ ਅਕਬਰ ਨੂੰ ਅੱਜ ਪਹਿਲੀ ਦਫਾ ਭੋਜਨ ਵਿੱਚ ਕੁਝ ਸਵਾਦ ਆਇਆ ਹੈ ਰਸ ਆਇਆ ਹੈ ਅੰਨ ਦਾ ਇਤਨਾ ਵੀ ਰਸ ਹੋ ਸਕਦਾ ਹੈ ਭੋਜਨ ਵਿੱਚ ਇਤਨਾ ਵੱਡਾ ਵੀ ਆਨੰਦ ਹੋ ਸਕਦਾ ਹੈ ਇਸ ਬਾਦਸ਼ਾਹ ਨੂੰ ਪਹਿਲੀ ਦਫਾ ਪਤਾ ਚੱਲਿਆ ਹੈਰਾਨ ਹੋਇਆ ਵਿਸਮਾਦ ਹੋਇਆ ਤੇ ਫਿਰ ਆਪ ਨੂੰ ਸੰਗਤ ਨਸੀਬ ਹੋਈ ਸਤਿਗੁਰਦੇਵ ਜੀ ਮਹਾਰਾਜ ਦੀ ਸੰਗਤ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਤੇ ਦਰਸ਼ਨ ਕਰਕੇ ਜਦ ਨਿਹਾਲ ਹੋਇਆ ਤੇ ਹੱਥ ਜੋੜ ਕੇ ਬੇਨਤੀ ਕਰਨ ਲਗਾ ਮਹਾਰਾਜ ਮੈਂ ਕੁਝ ਜ਼ਗੀਰ ਆਪ ਦੇ ਨਾਂ ਤੇ ਲਾ ਦਿਆਂ ਇਤਨਾ ਵੱਡਾ ਆਪ ਲੰਗਰ ਚਲਾ ਰਹੇ ਹੋ ਹਜ਼ਾਰਾਂ ਯਾਤਰੀ ਰੋਜ਼ ਛਕਦੇ ਨੇ ਸਤਿਗੁਰ ਕਹਿਣ ਲੱਗੇ ਨਹੀਂ ਇਹ ਲੰਗਰ ਜਾਗੀਰ ਨਾਲ ਨਹੀਂ ਚੱਲਦੇ ਇਹ ਲੰਗਰ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਚੱਲਦੇ ਨੇ ਦਸਾਂ ਨਵਾਂ ਦੀ ਕੀਰਤ ਜੋ ਸਿੰਘ ਕਰਦੇ ਨੇ ਉਸ ਦਸਵੰਦ ਨਾਲ ਚੱਲਦੇ ਨੇ ਔਰ ਇਸ ਵਾਸਤੇ ਬਰਕਤ ਹੈ ਇਸ ਵਾਸਤੇ ਸਵਾਦ ਹੈ ਤੂੰ ਜੋ ਬਿਸਮਾਦ ਹੋਇਆ ਲੰਗਰ ਦਾ ਸਵਾਦ ਮਾਣ ਕੇ ਦਰਸਲੇ ਭੋਜਨ ਦਾ ਸਵਾਦ ਨਹੀਂ ਸੀ ਇਹ ਉਹਨਾਂ ਨੇ ਬਣਾਇਆ ਜੋ ਭਜਨ ਦੀ ਮੂਰਤੀ ਸੰ ਭਜਨ ਕਰਦੇ ਹੋਇਆ ਜਦ ਭੋਜਨ ਬਣਾਇਆ ਗਿਆ ਤੋ ਭਜਨ ਦਾ ਅਸਰ ਭੋਜਨ ਵਿੱਚ ਮਿਸ਼ਰਤ ਹੋ ਕੇ ਉਹਨੇ ਭੋਜਨ ਨੂੰ ਅੰਮ੍ਰਿਤਮਈ ਬਣਾ ਦਿੱਤਾ ਜਿਸ ਨੂੰ ਤੋ ਛੱਗ ਕੇ ਬਿਸਮਾਦਮਈ ਹੋ ਰਹੇ ਹਨ ਆਨੰਦਮਈ ਹੋ ਰਹੇ ਹਨ ਅਕਬਰ ਗਦਗਦ ਹੋਇਆ ਨਿਹਾਲ ਹੋਇਆ ਤੇ ਗੁਰੂ ਅਮਰਦਾਸ ਜੀ ਮਹਮਾ ਗਾਇਨ ਕਰਦਾ ਹੋਇਆ ਵਾਪਸ ਹੋਇਆ ਵਰਨਵੰਡ ਤੇ ਜਾਤ ਪਾਤ ਦੇ ਵਿਤਕਰਿਆਂ ਨੂੰ ਜਦ ਆਪ ਨੇ ਦੂਰ ਕੀਤਾ ਤਾਂ ਜਾਤ ਪਾਤ ਦੇ ਹਿਮਾਇਤੀ ਤੇ ਵਰਨਵੰਡ ਨੂੰ ਮੰਨ ਵਾਲਿਆਂ ਨੇ ਤੇ ਔਖਾ ਹੋਣਾ ਹੀ ਸੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਖਿਲਾਫ ਮਰਵਾਹਾ ਮੇਜਰ ਨਾਮਾ ਲੈ ਕੇ ਅਕਬਰ ਦੇ ਦਰਬਾਰ ਵਿੱਚ ਗਿਆ ਲੇਕਿਨ ਫਟਕਾਰ ਪਈ ਲਾਂਤਾਂ ਪਈਆਂ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਪੈਦਰ ਪੈ ਇਸੇ ਤਰੀਕੇ ਦੇ ਨਾਲ ਜਾਤ ਪਾਤ ਦੀਆਂ ਧਜੀਆਂ ਉਡਾਉਂਦੇ ਗਏ ਔਰ ਆਪ ਦੇ ਅੰਮ੍ਰਿਤਮਈ ਆਵਾਕ ਨੇ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰਾ ਗਰਭ ਵਾਸ ਮੇਂ ਕੁਲ ਨਹੀਂ ਜਾਂਤੀ ਬ੍ਰह्म बिन्देते सत ਉਤਪਾਤੀ ਉਸੇ ਬ੍ਰह्म ਤੋਂ ਸਤ ਦੀ ਉਤਪਤੀ ਹੈ ਜੋ ਸਾਰਿਆਂ ਦਾ ਮੂਲ ਆਧਾਰ ਹੈ ਔਰ ਉਸ ਇੱਕ ਨਾਲ ਜੁੜਦੇ ਆਂ मनुख ਦੇ ਅੰਦਰ ਇਕਤਾ ਦਾ ਭਾਵ ਪੈਦਾ ਹੁੰਦਾ ਹੈ ਦਰਸਲ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਮਗਰ ਸੰਸਾਰ ਦੀਆਂ ਸਮੱਸਿਆਵਾਂ ਦਾ ਜੋ ਸਮਾਧਾਨ ਪੇਸ਼ ਕੀਤਾ ਉਹ ਬੜਾ ਕੀਮਤੀ ਹੈ ਤੇ ਅੱਜ ਦੇ ਰਾਜਨੀਤਿਕ ਪੁਰਸ਼ਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਸਮਾਜ ਸੁਧਾਰਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਜੋ ਜਿੰਨੇ ਚਿਰ ਤੱਕ ਇੱਕ ਨਾਲ ਨਹੀਂ ਜੁੜਿਆ ਇਕਤਾ ਨੂੰ ਜਨਮ ਨਹੀਂ ਦੇ ਸਕੇਗਾ ਅਨੇਕਤਾ ਬਣੀ ਰਹੇਗੀ ਤੇ ਅਨੇਕਤਾ ਤੇ ਦੁੱਖ ਹੈ ਅਨੇਕਤਾ ਤੇ ਅੰਧਕਾਰ ਹੈ ਅਨੇਕਤਾ ਤੇ ਦੋਜਕ ਹੈ ਇੱਕ ਸਵਰਗ ਹੈ ਇੱਕ ਚਾਨਣਾ ਹੈ ਇੱਕ ਪ੍ਰਕਾਸ਼ ਹੈ ਇੱਕ ਦੇਚ ਜੀਵਣਾ ਆਨੰਦ ਦੇਚ ਜੀਵਣਾ ਹੈ ਔਰ ਅਨੇਕਤਾ ਦੇਚ ਜੀਵਣਾ ਦੁੱਖ ਦੇਚ ਜੀਵਣਾ ਹੈ ਜੈਸੇ ਜੈਸੇ ਬੰਦਾ ਅਨੇਕਤਾ ਦੀ ਤਰਫ ਆਉਂਦਾ ਹੈ ਅੰਧਕਾਰ ਦੇਚ ਫਸ ਜਾਂਦਾ ਹੈ ਜੈਸੇ ਜੈਸੇ ਬੰਦਾ ਇੱਕ ਦੇ ਤਰਫ ਆਉਂਦਾ ਹੈ ਪ੍ਰਕਾਸ਼ ਦੇਚ ਲੀਨ ਹੋ ਜਾਂਦਾ ਹੈ ਆਨੰਦ ਦਾ ਮੂਜਸਮਾ ਬਣ ਜਾਂਦਾ ਹੈ ਰਸ ਦਾ ਸਰੂਪ ਬਣ ਜਾਂਦਾ ਹੈ ਭਟ ਗੁਰੂ ਅਮਰਦਾਸ ਜੀ ਮਹਾਰਾਜ ਬਾਰੇ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੈਂ ਪੜਿਓ ਇਕ ਮਨ ਧਰਿਓ ਇਕ ਕਰ ਇਕ ਪਛਾਣਿਓ ਤੁਸੀਂ ਜੀਵਨ ਭਰ ਪੜਿਆ ਤਾਂ ਇਕ ਨੂੰ ਹੀ ਪੜਿਆ ਸਿਰਫ ਪੜਿਆ ਹੀ ਨਹੀਂ ਮਨ ਦੇ ਵਿੱਚ ਵੀ ਇਕ ਨੂੰ ਧਰਿਆ ਹੈ ਔਰ ਸਿਰਫ ਮਨ ਦੇ ਚ ਹੀ ਨਹੀਂ ਵਸਾਇਆ ਬਲਕਿ ਤੁਹਾਨੂੰ ਇੱਕ ਦੀ ਪੂਰੀ ਸੋਝ ਹੈ ਸਮਝ ਹੈ ਇੱਕ ਦੀ ਪਛਾਣ ਹੈ ਇੱਕ ਨੂੰ ਤੁਸੀਂ ਜਾਣਿਆ ਗੁਰਬਾਣੀ ਦਾ ਫੈਸਲਾ ਏਕ ਵਸਤ ਬੂਝੇ ਤਾ ਹੋਵੇਂ ਪਾਕ ਬਿਨ ਬੂਝੇ ਤੂੰ ਸਦਾ ਨਾ ਪਾਕ ਜੇ ਤੂੰ ਇੱਕ ਨੂੰ ਜਾਣ ਲਵੇ ਪਾਕ ਹੈ ਪਵਿੱਤਰ ਹੈ ਪਾਵਨ ਹੈ ਤੇ ਜੇ ਨਹੀਂ ਜਾਣਿਆ ਤੇ ਗੰਦਗੀ ਦਾ ਢੇਰ ਹੈ ਗਲਾਜ਼ਤ ਦਾ ਮਜਸਮਾ ਹੈ ਅਪਵਿੱਤਰਤਾ ਦੀ ਤੂੰ ਮੂਰਤੀ ਹੈ ਔਰ ਜਗਤ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਤੂੰ ਪਵਿੱਤਰ ਨਹੀਂ ਹੋ ਸਕਦਾ ਪਾਕੀਜ਼ਾ ਨਹੀਂ ਹੋ ਸਕਦਾ ਤੂੰ ਤਾਂ ਹੀ ਪਾਵਨ ਹੋ ਸਕਦਾ ਹੈ ਪਵਿੱਤਰ ਹੋ ਸਕਦਾ ਹੈ ਇੱਕ ਨਾਲ ਜੁੜੇ ਕਿਉਂਕਿ ਇੱਕ ਨਿਰਮਲ ਹੈ ਇੱਕ ਸਵੱਛ ਹੈ ਇੱਕ ਅਨੰਦ ਹੈ ਇੱਕ ਪਾਵਨ ਹੈ ਇੱਕ ਪੁਨੀਤ ਹੈ ਪਰ ਅਨੇਕਤਾ ਦੇ ਵਿੱਚ ਤੇ ਅੰਧਕਾਰ ਹੈ ਘੋਰ ਪਾਪ ਹੈ ਜੋ ਮਨੁੱਖ ਇੱਕ ਨਾਲ ਜੁੜਦਾ ਹੈ ਕਹਿ ਦਈਏ ਉਹੀ ਪੁਨੀਤ ਹੈ ਕਿਉਂਕਿ ਉਹ జగ ਦਾ ਜਗਤ ਦੇਚ ਇਕਤਾ ਪੈਦਾ ਕਰਨ ਦਾ ਬਾਇਸ ਬਣਦਾ ਜੋ ਇੱਕ ਨਾਲ ਜੁੜਿਆ ਨਹੀਂ ਅਨੇਕਤਾ ਦੇ ਕਾਰਨ ਕਰਕੇ ਉਹ ਜਗਤ ਦੇਚ ਤੋੜ-ਫੋੜ ਦਾ ਹੀ ਕੰਮ ਕਰੇਗਾ ਜੋੜਦਾ ਕਰ ਹੀ ਨਹੀਂ ਸਕਦਾ ਤੇ ਮਨੁੱਖ ਆਇਆ ਹੈ ਜੁੜਨ ਲਈ ਤੇ ਜੋੜਨ ਲਈ ਇਰਾਨ ਦੇ ਪ੍ਰਸਿੱਧ ਸੂਫੀ ਫਕੀਰ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੇ ਨੇ ਬਰਾਏ ਫਸਲ ਕਰਦਨ ਆਮਦੇ ਐ ਬੰਦੇ ਤੂੰ ਇਸ ਦੁਨੀਆ ਦੇ ਚ ਲੋਕਾਂ ਦੇ ਦਿਲ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਆਇਆ ਤੋ ਬਾਟ ਕਹਿੰਦੇ ਨੇ ਹੇ ਗੁਰੂ ਅਮਰਦਾਸ ਜੀ ਤੈਂ ਪੜਿਓ ਇੱਕ ਮਨ ਧਰਿਓ ਇੱਕ ਕਰ ਇੱਕ ਪਛਾਣਿਓ ਨੈਣ ਬੈਣ ਮੋਹ ਇੱਕ ਇੱਕ ਦੋਏ ਠਾਇ ਨਾ ਜਾਣੇ ਤੁਹਾਡੀ ਅੱਖਾਂ ਵਿੱਚ ਇੱਕ ਹੈ ਤੁਸੀਂ ਜਿੱਥੇ ਤੱਕ ਵੇਖਦੇ ਹੋ ਤੁਹਾਨੂੰ ਇੱਕ ਹੀ ਦਿਖਾਈ ਦਿੰਦਾ ਹੈ ਕਿਉਂਕਿ ਇੱਕ ਆਧਾਰ ਹੈ ਇੱਕ ਮੂਲ ਹੈ ਔਰ ਉਸੇ ਇੱਕ ਦੇ ਆਸਰੇ ਤੇ ਇਹ ਸਾਰੀ ਅਨੇਕਤਾ ਖੜੀ ਹੈ ਇੱਕ ਹੈ ਅਨੇਕ ਹੈ ਅਨੇਕ ਹੈ ਫਿਰ ਇੱਕ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਇੱਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਇੱਕ ਇਹ ਸਾਰੀ ਅਨੇਕਤਾ ਤੇ ਛਣ ਭੰਗਰ ਹੋ ਜਾਂਦੀ ਏ ਨਾਸ ਹੋ ਜਾਂਦੀ ਏ ਪਰ ਇੱਕ ਨਹਿ ਚਲ ਹੈ ਸਦੀਵੀ ਹੈ ਜੋ ਇੱਕ ਨਾਲ ਜੁੜ ਜਾਂਦਾ ਸਦੀਵੀ ਹੋ ਜਾਂਦਾ ਹੈ ਅਮਰਤ ਤਤ ਨੂੰ ਪ੍ਰਾਪਤ ਹੋ ਜਾਂਦਾ ਹੈ ਪਰਮ ਆਨੰਦ ਨੂੰ ਪ੍ਰਾਪਤ ਹੋ ਜਾਂਦਾ ਹੈ ਤੋ ਹੈ ਗੁਰੂ ਅਮਰਦਾਸ ਜੀ ਮਹਾਰਾਜ ਤੁਸੀਂ ਜਿੱਥੇ ਤੱਕ ਵੇਖਦੇ ਹੋ ਇੱਕ ਨੂੰ ਵੇਖਦੇ ਹੋ ਨੈਣ ਬੈਣ ਮੋਹ ਇੱਕ ਤੁਹਾਡੇ ਬਹਿਣਾਾਂ ਦੇ ਵਿੱਚ ਤੁਹਾਡੇ ਬੋਲਾਂਾਂ ਦੇ ਵਿੱਚ ਤੁਹਾਡੇ ਮੋਹ ਦੇ ਵਿੱਚ ਤੁਹਾਡੀ ਰਸਨਾਾਂ ਦੇ ਉੱਤੇ ਇੱਕ ਹੈ ਤੁਸੀਂ ਇੱਕ ਦੀ ਗੱਲ ਕਰਦੇ ਹੋ ਇੱਕ ਦੀ ਚਰਚਾ ਕਰਦੇ ਹੋ ਇੱਕ ਤੋਂ ਬਿਨਾ ਤੁਸੀਂ ਦੂਜੇ ਨੂੰ ਜਾਣਦੇ ਨਹੀਂ ਔਰ ਇੱਕ ਤੋਂ ਬਿਨਾ ਤੁਸੀਂ ਦੂਜੇ ਨੂੰ ਮੰਨਦੇ ਵੀ ਨਹੀਂ ਪ੍ਰਾਣਾ ਉਪਨਿਸ਼ਦਾਂ ਦਾ ਵਾਕ ਹੈ ਏਕੋ ਬ੍ਰਹਮ ਦੁਤੀਆ ਨਾਸਤੀ ਦੂਜਾ ਤੇ ਨਾ ਸੌਨ ਹੁੰਦਾ ਸਦੀਵੀ ਤੇ ਕੇਵਲ ਬ੍ਰਹਮ ਹੈ ਇੱਕ ਹੈ ਉਹ ਇੱਕ ਹੈ ਤੋ ਹੈ ਗੁਰੂ ਅਮਰਦਾਸ ਜੀ ਤੁਹਾਡੀ ਅੱਖਾਂ ਦੇ ਵਿੱਚ ਇੱਕ ਤੁਹਾਡੀ ਰਸਨਾ ਦੇ ਵਿੱਚ ਇੱਕ ਤੁਸੀਂ ਪੜ੍ਹਿਆ ਇੱਕ ਨੂੰ ਤੁਸੀਂ ਮਨ ਦੇ ਚ ਧਰਿਆ ਇੱਕ ਨੂੰ ਤੁਸੀਂ ਜਿੱਥੇ ਤੱਕ ਪਹਿਚਾਨ ਕੀਤੀਏ ਇੱਕ ਦੀ ਕੀਤੀਏ ਤੁਸੀਂ ਇੱਕ ਨੂੰ ਜਾਣਿਆ ਇੱਕ ਨੂੰ ਸਮਝਿਆ ਫਿਰ ਭਟ ਕਹਿੰਦੇ ਨੇ ਸੁਪਨ ਇੱਕ ਪਰ ਤਖ ਇੱਕ ਇੱਕ ਸਮੇ ਲੀਨ ਹੋ ਏ ਗੁਰੂ ਅਮਰਦਾਸ ਜਦ ਤੁਸੀਂ ਜਾਗਰਤ ਅਵਸਥਾ ਦੇ ਚ ਰਹਿੰਦੇ ਹੋ ਜਾਗਦੇ ਰਹਿੰਦੇ ਹੋ ਇੱਕ ਦੇ ਚ ਲੀਨ ਰਹਿੰਦੇ ਹੋ ਪਰ ਜਦ ਆਪ ਸੌਂ ਜਾਂਦੇ ਹੋ ਤਾਂ ਸੁਪਨੇ ਦੇ ਜਿਵੇਂ ਇੱਕ ਦੀ ਦੁਨੀਆ ਚ ਲੀਨ ਰਹਿੰਦੇ ਹੋ ਭਾਵੇਂ ਤੁਹਾਨੂੰ ਸੁਪਨੇ ਵੀ ਇੱਕਦੇ ਆਉਂਦੇ ਨੇ ਹਕੀਕਤ ਹੈ ਜਾਗਰਤ ਅਵਸਥਾ ਦੇ ਜੋ ਕੁਝ ਮਨੁੱਖ ਕਰਦਾ ਹੈ ਸੋਚਦਾ ਹੈ ਵਿਚਾਰਦਾ ਹੈ ਔਰ ਉਹ ਵਿਚਾਰ ਉਹ ਕਰਤਾ ਪੰਨ ਸਿਰੇ ਨਹੀਂ ਚੜ ਸਕਿਆ ਤਾਂ ਫਿਰ ਉਹ ਕੰਮ ਮਨੁੱਖ ਰਾਤ ਨੂੰ ਸੁਪਨੇ ਅੰਚ ਕਰਦਾ ਹੈ ਸੁਪਨੇ ਦਿਨ ਭਰ ਦੀ ਜਾਗਰਤ ਅਵਸਥਾ ਦੇ ਨਾਲ ਬਕਾਇਦਾ ਸੰਬੰਧਿਤ ਹੈ ਜਾਗਰਤ ਅਵਸਥਾ ਦੇ ਜੋ ਬੀਜ ਅਸੀਂ ਬੋਂਦਿਆਂ ਕਰਮਾਂ ਦੇ ਉਹ ਰਾਤ ਨੂੰ ਸੁਪਨਿਆਂ ਦੇ ਰਾਹੀਂ ਫਲੀਫੂਤ ਹੁੰਦੇ ਉਜਾਗਰ ਹੁੰਦੇ ਨੇ ਦਿਨ ਨੂੰ ਚੋਰੀ ਕਰਨੀ ਚਾਹੀ ਸੀ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ ਵਿੱਚ ਕਰੇਗਾ ਦਿਨ ਨੂੰ ਦੁਰਾਚਾਰ ਕਰਨਾ ਚਾਹਿਆ ਸੀ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ 'ਚ ਕਰੇਗਾ ਦਿਨ ਨੂੰ ਰੱਬ ਦਾ ਸਿਮਰਨ ਕਰਦਾ ਰਿਹਾ ਮਿਲਾਪ ਨਹੀਂ ਹੋਇਆ ਰਾਤ ਨੂੰ ਸੁਪਨੇ ਵਿੱਚ ਹੋਵੇਗਾ ਭਟ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੁਸੀਂ ਸਾਰਾ ਦਿਨ ਇੱਕ ਨਾਲ ਜੁੜੇ ਰਹਿੰਦੇ ਹੋ ਜਾਗਰਤ ਅਵਸਥਾ ਵਿੱਚ ਪਰ ਜਦ ਸੌਂ ਜਾਂਦੇ ਹੋ ਤਾਂ ਸੁਪਨੇ ਦੀ ਆਪ ਨੂੰ ਇੱਕਦੇ ਹੀ ਆਉਂਦੇ ਨੇ ਔਰ ਇੱਕ ਨਾਲ ਹੀ ਜੁੜੇ ਰਹਿੰਦੇ ਹੋ ਸੁਪਨੇ ਇੱਕ ਪਰ ਤਖ ਇੱਕ ਇੱਕ ਅਸਮੇ ਨੀਣਿਓ 30 1 ਅਰਪੰਜ ਸਿਧ 35 ਨਿਖੀਣਿਓ ਇਹ ਪੰਕਤੀ ਬੜੀ ਕੀਮਤੀ ਹੈ ਔਰ ਇਹਦੇ ਚ ਸਾਰੇ ਆਏ ਹੋਏ ਹਿੰਦਸਿਆਂ ਦਾ ਜੋੜ ਕਰਨਾ ਪਵੇਗਾ ਜ਼ਰੂਰ ਦੇਣੀ ਪਏਗੇ ਸਾਰੇ ਜਿਹੜੇ ਹਿੰਸੇ ਨੇ ਇਹਨਾਂ ਦਾ ਜੋਗ ਕਰਨਾ ਪਵੇਗਾ 30 1 ਅਰ ਪੰਜ 35 ਨਿਖੇਣਿਓ 30 ਤੇ 1 31 31 5 36 36 ਤੇ 35 71 हे गुरु अमरदास जी ਤੁਸੀਂ 71 ਵਰੇ ਦੀ ਅਵਸਥਾ ਦੇ ਚ ਇੱਕ ਨੂੰ ਸਿਧ ਕੀਤਾ ਇੱਕ ਨੂੰ ਜਾਣਿਆ ਇੱਕ ਨੂੰ ਵੇਖਿਆ ਇੱਕ ਨੂੰ ਮਨ ਵਿੱਚ ਭਰਿਆ ਇਹ ਸਾਰੀ ਪ੍ਰਾਪਤੀ ਆਪ ਨੂੰ 71 ਵਰੇ ਦੀ ਅਵਸਥਾ ਦੇ ਚ ਹੋਈ 30 ਇੱਕ ਅਰ ਪੰਚ ਸਿਧ 35 ਨੇ ਘੇਣਿਓ ਇੱਕੋ ਜੇ ਲੱਖ ਲਖੋ ਅਲਕ ਹੈ ਇੱਕ ਇੱਕ ਕਰ ਵਰਨਿਓ ਗੁਰੂ ਅਮਰਦਾਸ ਕਵ ਭਲ ਭਣ ਤੂੰ ਇੱਕ ਲੋੜੇ ਇੱਕ ਮੰਨਿਓ ਭਲ ਜੀ ਕਹਿ ਰਹੇ ਨੇ ਭੱਟ ਤੁਹਾਨੂੰ ਇੱਕ ਦੀ ਲੋੜ ਹੈ ਇੱਕ ਨੂੰ ਮੰਨਦੇ ਹੋ ਇੱਕ ਨੂੰ ਵੇਖਦੇ ਹੋ ਇੱਕ ਨੂੰ ਸੋਚਦੇ ਹੋ ਔਰ ਸੁਪਨੇ ਇੱਕ ਦੇ ਜਾਗਰਤ ਅਵਸਥਾ ਆਪ ਦੀ ਇੱਕ ਦੀ ਸਮਗਰ ਜ਼ਿੰਦਗੀ ਆਪ ਜਗਤ ਨੂੰ ਉਸ ਏਕੇ ਦੇ ਨਾਲ ਜੋੜਦੇ ਰਹੇ ਜਿੱਥੇ ਜਾਤ ਦੀ ਦੁਬਦਾ ਨਹੀਂ ਵਰਨ ਦੀ ਦੁਬਦਾ ਨਹੀਂ ਭੇਖ ਦੀ ਦੁਬਦਾ ਨਹੀਂ ਮਜ਼ਬਦ ਦੀ ਦੁਬਦਾ ਨਹੀਂ ਭਾਸ਼ਾ ਦੀ ਦੁਬਦਾ ਨਹੀਂ ਦੇਸ਼ ਦੀ ਦੁਬਦਾ ਨਹੀਂ ਪਰਦੇਸ਼ ਦੀ ਦੁਬਦਾ ਨਹੀਂ ਇਸ ਤਰੀਕੇ ਨਾਲ ਆਪ ਸਾਰੀ ਮਨੁੱਖਤਾ ਨੂੰ ਇੱਕ ਝੰਡੇ ਦੇ ਤਲੇ ਲਿਆਂਦੇ ਰਹਿ ਔਰ ਉਹ ਇੱਕ ਹੈ ਬ੍ਰਹਮ ਉਹ ਇੱਕ ਹੈ ਅਕਾਲ ਇਕਮ ਬੜਾ ਮਹਾਨ ਸੀ ਮਾਮੂਲੀ ਬੰਦੇ ਨਹੀਂ ਕਰ ਸਕਦੇ ਬੜੀ ਸੂਰਬੀਰਤਾ ਚਾਹੀਦੀ ਸੀ ਤੋਂ ਬੜੀ ਕਠਨ ਘਾਲਣਾ ਢਾਲ ਢਾਲ ਕੇ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਮਕਸਦ ਦੇ ਚ ਕਾਮਯਾਬ ਹੋਏ ਭਟ ਤਦੈ ਤੇ ਕਹਿਨੇ ਭਲੋ ਬੋਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਵਰ ਤੇਜੋ ਤਨਾ ਇਹ ਦਇਜ ਭਾਨ ਦੇ ਨੰਦਨ ਆਪ ਦੇ ਪਿਤਾ ਦਾ ਨਾਮ ਤੇਜ ਭਾਨ ਜੀ ਮਾਤਾ ਦਾ ਨਾਮ ਲక్ష్ਮੀ ਜਨ ਲక్ష్ਮੀ ਬਾਈ ਭਲੋ ਬੋਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਵਰ ਗੁਰੂ ਅਮਰਦਾਸ ਕਵ ਭਲ ਭਣ ਤੈ ਜਲ ਦਲ ਜਿਤੇਉ ਇਉਂ ਜੁਦ ਕਰ ਤੁਸੀਂ ਇਸ ਤਰ੍ਹਾਂ ਯੁੱਧ ਕਰਕੇ ਇਸ ਤਰ੍ਹਾਂ ਆਪਣੇ ਆਪ ਦੇ ਨਾਲ ਝਗੜ ਕੇ ਆਪਣੀ ਸੁਰਤ ਨੂੰ ਇੱਕ ਨਾਲ ਜੋੜਿਆ ਤੇ ਫਿਰ ਜਗਤ ਦੇ ਸੰਘਰਸ਼ ਕਰਕੇ ਸਮੁੱਚੀ ਮਨੁੱਖਤਾ ਨੂੰ ਇੱਕ ਝੰਡੇ ਥਲੇ ਲਿਆਂਦਾ ਜਿੱਥੇ ਵਰਨ ਦਾ ਵਿਤਕਰਾ ਨੇ ਜਾਤ ਦਾ ਵਿਤਕਰਾ ਨੇ ਮਸਜਬ ਦਾ ਵਿਤਕਰਾ ਨੇ ਭਾਸ਼ਾ ਦਾ ਵਿਤਕਰਾ ਨੇ ਦੇਸ਼ ਦਾ ਵਿਤਕਰਾ ਨੇ ਪਰਦੇਸ਼ ਦਾ ਵਿਤਕਰਾ ਨੇ ਸੱਦੇ ਸਾਂਝੀ ਵਾਲ ਸੰਦਾਇਨ ਤੋਂ ਕਿਸੇ ਨਾ ਦਿਸੇ ਬਾਹਰਾ ਜਿਓ ਜਾਤ ਦੇ ਵਿਤਕਰੇ ਨੂੰ ਪੈਦਾ ਕਰਨ ਵਾਲਿਆ ਜਿਹੜਾ ਵੀ ਮਨੁੱਖ ਹੈ ਗੁਰੂ ਅਮਰਦਾਸ ਜੀ ਕੰਨ ਮੂੜ ਹੈ ਮੂਰਖ ਹੈ ਨਾਦਾਨ ਹੈ ਕਾਇ ਰ ਹੈ ਕਿਸੇ ਵੀ ਵਿਤਕਰੇ ਨੂੰ ਜਨਮ ਦੇਣ ਵਾਲਾ ਮਨੁੱਖ ਮੂੜ ਹੈ ਔਰ ਵਿਤਕ੍ਰਿਆ ਤਾਂ ਉੱਚਾ ਉੱਠ ਕੇ ਇੱਕ ਦੇ ਚ ਜੀਣ ਵਾਲਾ ਜੋ ਮਨੁੱਖ ਹੈ ਸਿਆਣਾ ਹੈ ਮਹਾਨ ਹੈ ਪ੍ਰਕਾਸ਼ਮਾਨ ਹੈ ਅਦੁੱਤੀ ਹੈ ਤੋਂ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਹ ਹੀ ਸੰਦੇਸ਼ ਇਹ ਹੀ ਉਪਦੇਸ਼ ਆਪਨੇ ਸਿੱਖ ਨੂੰ ਆਦਰਸ਼ਵਾਦੀ ਬਣਾਇਆ ਗੁਰਨਾਨਕ ਦੀ ਇਹ ਤੀਸਰੀ ਜੋਤ ਇਸੇ ਤਰੀਕੇ ਨਾਲ ਜਗਮਗਾ ਕੇ ਜਗਤ ਦੇ ਚ ਜਾਤ ਪਾਤ ਤੇ ਵਰਨਵਣ ਦੇ ਵਿਤਕ੍ਰਿਆ ਨੂੰ ਦੂਰ ਕਰਦੀ ਹੋਈ ਜੋਤ ਦੇ ਚ ਜੋਤੀਮਾਨ ਹੋਈ